ਲੋਕ ਸਭਾ ਹਲਕਾ ਗੁਰਦਾਸਪੁਰ ਦੇ ਰਹਿਣ ਵਾਲੇ ਇੱਕ ਨੌਜਵਾਨ ਦੇ ਲਈ ਮਸੀਹਾ ਬਣ ਕੇ ਆਇਆ ਭਾਜਪਾ ਦਾ ਉਮੀਦਵਾਰ ਦਿਨੇਸ਼ ਬੱਬੂ। ਸੜਕ ਦੁਰਘਟਨਾ ਵਿੱਚ ਲੱਤ ਟੁੱਟਣ ਕਾਰਨ ਘਰ ਦਾ ਖਰਚਾ ਚਲਾਉਣਾ ਹੋਇਆ ਸੀ ਮੁਸ਼ਕਲ। ਦਿਨੇਸ਼ ਬੱਬੂ ਨੇ ਇਲਾਜ ਦਾ ਸਾਰਾ ਖਰਚ ਚੁੱਕ ਕੇ ਪਰਿਵਾਰ ਦੀ ਕੀਤੀ ਸਹਾਇਤਾ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਨੇ ਇੱਕ ਵਾਰ ਫਿਰ ਇਨਸਾਨੀਅਤ ਦਿਖਾਉਂਦੇ ਹੋਏ ਇੱਕ ਨੌਜਵਾਨ ਦੇ ਇਲਾਜ ਦਾ ਸਾਰਾ ਖਰਚ ਚੁੱਕਿਆ ਹੈ। ਦੱਸ ਦਈਏ ਕਿ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਪਿੰਡ ਬਸੰਤਕੋਟ ਦੇ ਰਹਿਣ ਵਾਲਾ ਹਰਪਿੰਦਰ ਸਿੰਘ, ਜੋ ਕਿ ਫਾਈਨੈਂਸ ਦਾ ਕੰਮ ਕਰਦਾ ਸੀ, ਸੜਕ ਦੁਰਘਟਨਾ ਵਿੱਚ ਉਸ ਦੀ ਇੱਕ ਲੱਤ ਫ੍ਰੈਕਚਰ ਹੋ ਗਈ ਸੀ। ਕਾਫੀ ਇਲਾਜ ਕਰਵਾਉਣ ਦੇ ਬਾਵਜੂਦ ਵੀ ਲੱਤ ਸਹੀ ਤਰੀਕੇ ਦੇ ਨਾਲ ਠੀਕ ਨਹੀਂ ਹੋ ਸਕੀ। ਹਰਪਿੰਦਰ ਸਿੰਘ ਘਰ ਵਿੱਚ ਕਮਾਉਣ ਵਾਲਾ ਇਕੱਲਾ ਸੀ, ਪਰ ਲੱਤ ਟੁੱਟਣ ਕਰਕੇ ਘਰ ਦਾ ਗੁਜ਼ਾਰਾ ਚਲਾਉਣਾ ਵੀ ਮੁਸ਼ਕਲ ਹੋ ਗਿਆ, ਜਿਸ ਤੋਂ ਬਾਅਦ ਕਿਸੇ ਸੱਜਣ ਨੇ ਇਹ ਸੂਚਨਾ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਤੱਕ ਪਹੁੰਚਾਈ, ਜਿਸ ਤੋਂ ਬਾਅਦ ਦਿਨੇਸ਼ ਬੱਬੂ ਨੇ ਪਰਿਵਾਰ ਦੇ ਨਾਲ ਆ ਕੇ ਗੱਲਬਾਤ ਕੀਤੀ ਅਤੇ ਕਿਹਾ ਕਿ ਹਰਪਿੰਦਰ ਦੇ ਇਲਾਜ ਦਾ ਸਾਰਾ ਖਰਚ ਉਹਨਾਂ ਵੱਲੋਂ ਕੀਤਾ ਜਾਵੇਗਾ ਅਤੇ ਉਹਨਾਂ ਦਾ ਬੇਟਾ ਖੁਦ ਪੀਜੀਆਈ ਹਰਪਿੰਦਰ ਨੂੰ ਲੈ ਕੇ ਗਿਆ ਅਤੇ ਉੱਥੋਂ ਉਸ ਦਾ ਇਲਾਜ ਸ਼ੁਰੂ ਕਰਵਾਇਆ। ਇਸ ਲਈ ਪਰਿਵਾਰ ਬੱਬੂ ਦਾ ਧੰਨਵਾਦ ਕਰਦਾ ਹੋਇਆ ਨਹੀਂ ਥੱਕ ਰਿਹਾ, ਜੋ ਕਿ ਉਹਨਾਂ ਦੇ ਲਈ ਇੱਕ ਰੱਬ ਦਾ ਰੂਪ ਬਣ ਕੇ ਆਇਆ ਹੈ। ਚਾਹੀਦਾ ਹੈ ਕਿ ਸਾਨੂੰ ਸਾਰਿਆਂ ਨੂੰ ਅਜਿਹੇ ਲੋੜਵੰਦ ਅਤੇ ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਕਰਕੇ ਆਪਸੀ ਭਾਈਚਾਰਕ ਸਾਂਝ ਦਾ ਸੰਦੇਸ਼ ਦੇਣਾ ਚਾਹੀਦਾ ਹੈ।
ਮੇਰਾ ਨਾਮ ਹਰਪਿੰਦਰ ਸਿੰਘ ਜੀ, ਬਸੰਤਕੋਟ ਪਿੰਡ ਜੀ। ਮੈਂ ਸਰ ਜੀ ਇੱਥੇ ਨਾ ਫਾਈਨੈਂਸ ਦਾ ਕੰਮ ਕਰਦਾ ਸੀ ਅਤੇ ਗੁਰਦਾਸਪੁਰ ਨੂੰ ਇੱਧਰ ਦੀਨਾਨਗਰ ਤੱਕ ਜਾਂਦਾ ਹੁੰਦਾ ਸੀ, ਅਤੇ ਉਹ ਇੱਕ ਦਿਨ ਰਸਤੇ ਵਿੱਚ ਆ ਰਿਹਾ ਸੀ ਮੈਂ, ਅਤੇ ਉਹਦਾ ਮੋਟਰਸਾਈਕਲ ਇੱਕ ਰੋਂਗ ਸਾਈਡ ਤੋਂ ਲਿਆ ਕੇ ਮੁੰਡਾ ਮਾਰ ਗਿਆ ਸੀ ਮੋਟਰਸਾਈਕਲ। ਮੇਰੀ ਲੱਤ ਟੁੱਟ ਗਈ ਇੱਥੋਂ, ਹੱਡੀ ਟੁੱਟ ਗਈ ਲੱਤ ਦੀ ਮੇਰੀ ਦੀ।
ਸਰ, ਉਹ ਸਮੱਸਿਆ ਕੀ ਆ ਰਹੀ ਹੈ ਮੇਨ ਇਲਾਜ?
ਸਮੱਸਿਆ ਇਹ ਆ ਰਹੀ ਜੇ ਕਿ ਨਾ ਤਾਂ ਇੱਕ ਸਹੀ ਤਰ੍ਹਾਂ ਚੱਲਿਆ ਜਾਂਦਾ ਜੇ ਮੇਰੇ ਕੋਲ, ਅਤੇ ਇੱਕ ਪੈਰ ਵੀ ਥੋੜ੍ਹਾ ਉੱਚਾ ਹੋ ਗਿਆ, ਲੱਤ ਵੀ ਟੇਢੀ ਹੋ ਗਈ, ਨਾ ਗੋਡਾ ਫੋਲਡ ਹੁੰਦਾ ਜੇ, ਯਾਨੀ ਕਿ ਆਪਰੇਟ ਜਿਹੜਾ ਸਕਸੈਸ ਨਹੀਂ ਹੋਇਆ, ਸਹੀ ਨਹੀਂ ਹੋਇਆ ਹੈਗਾ।
ਕਿੰਨਾ ਖਰਚਾ ਆ ਗਿਆ?
ਖਰਚਾ ਦੋ ਤਿੰਨ ਲੱਖ ਰੁਪਈਆ ਆ ਗਿਆ ਜੀ।
ਕਦੋਂ ਹੋਇਆ ਮੈਡਮ ਐਕਸੀਡੈਂਟ?
ਐਕਸੀਡੈਂਟ ਅੱਠ ਮਾਰਚ ਨੂੰ ਹੋਇਆ ਸੀ ਦੋ ਹਜ਼ਾਰ ਤੇਈ 'ਚ।
ਦੋ ਤੇ ਸਰ, ਕਿਵੇਂ ਹੁਣ ਮਤਲਬ ਵੀ ਜਦੋਂ ਤੁਸੀਂ ਕਹਿ ਰਹੇ ਹੋ ਆਪਰੇਟ ਦੋ ਤਿੰਨ ਲੱਖ ਆ ਗਿਆ, ਤੇ ਕਿਵੇਂ ਉਹ ਪੈਸੇ ਅਰੇਂਜ ਕੀਤੇ ਗਏ ਜਾਂ ਕੀ ਕੀ ਸਾਰੀ ਗੱਲਬਾਤ ਹੋਈ ਸੀ?
ਪੈਸੇ ਅਰੇਂਜ ਤਾਂ ਭਾਅ ਜੀ ਥੋੜ੍ਹੀ ਜ਼ਮੀਨ ਹੈਗੀ ਸੀ ਥੋੜ੍ਹੀ ਜਿਹੀ, ਤਾਂ ਹੀ ਥੋੜ੍ਹਾ ਜਿਹਾ ਉਹ ਵੇਚਿਆ ਜੇ ਅਤੇ ਉਹ ਵੇਚ ਕੇ ਅਤੇ ਇਲਾਜ ਕਰਾਇਆ ਜੀ, ਕਿਉਂਕਿ ਘਰ ਦਾ ਖਰਚਾ ਤਾਂ ਮੇਰੇ ਸਿਰ 'ਤੇ ਸਾਰਾ ਚੱਲਦਾ ਸੀ। ਮੈਂ ਪੰਜ ਛੇ ਹਜ਼ਾਰ ਜੋਬ 'ਤੇ ਲੱਗਾ ਹੋਇਆ ਸੀ, ਪਰ ਉਸ ਤੋਂ ਬਾਅਦ ਤਾਂ ਸਾਰਾ ਹੀ ਹੁਣ ਕੰਮ ਖਰਾਬ ਹੋ ਗਿਆ।
ਤੇ ਉਸ ਤੋਂ ਬਾਅਦ ਫਿਰ ਇਹ ਆਪਰੇਟ ਸਕਸੈਸ ਨਹੀਂ ਹੋਇਆ, ਹੁਣ ਕੀ ਅੱਗੇ ਪ੍ਰੋਸੈਸ ਆ, ਕਿੱਥੇ ਇਲਾਜ ਚੱਲ ਰਿਹਾ ਤੁਹਾਡਾ?
ਹੁਣ ਤਾਂ ਪੀ ਜੀ ਆਈ ਚੱਲ ਰਿਹਾ ਜੀ ਇਲਾਜ, ਹੁਣ ਦਿਨੇਸ਼ ਬੱਬੂ ਜੀ ਹੁਣਾਂ ਨੇ ਕਰਾਇਆ ਇਲਾਜ ਮੇਰਾ।
ਜਿਹੜੇ ਕੈਂਡੀਡੇਟ ਨੇ?
ਕੈਂਡੀਡੇਟਾਂ ਦੇ ਬੀ ਜੇ ਪੀ ਦੇ ਨੇ।
ਕਿਵੇਂ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਇੱਦਾਂ ਹੀ, ਇੱਕ ਵਾਰੀ ਗਏ ਸੀ, ਦਿਨੇਸ਼ ਬੱਬੂ ਜੀ ਬਾਰੇ ਸੁਣਿਆ ਸੀ, ਇੱਦਾਂ ਹੀ ਨਿਊਜ਼ 'ਤੇ ਵੀ ਸੁਣਦੇ ਰਹਿੰਦੇ ਸੀ ਕਿ ਬਹੁਤ ਵਧੀਆ ਬੰਦੇ ਨੇ। ਇੱਕ ਵਾਰੀ ਅਸੀਂ ਗਏ ਸੀ ਉਹਨਾਂ ਦੇ ਕੋਲ ਅਤੇ ਉਹਨਾਂ ਨੂੰ ਜਾ ਕੇ ਆਪਾਂ ਆਪਣੀ ਮੁਸ਼ਕਲ ਦੱਸੀ, ਦਿਨੇਸ਼ ਬੱਬੂ ਜੀ ਨੂੰ ਆਪਣੀ ਮੁਸ਼ਕਲ ਦੱਸੀ।
ਹਾਂਜੀ।
ਦਿਨੇਸ਼ ਬੱਬੂ ਜੀ ਨੇ ਉਸੇ ਟਾਈਮ ਹੀ ਸਾਰਾ ਮੇਰਾ ਟਰੀਟਮੈਂਟ ਜੋ ਵੀ ਕਰਨਾ ਉਹਨਾਂ ਉਸੇ ਟਾਈਮ ਫੋਨ ਕਰਕੇ ਸਾਰਿਆਂ ਨੂੰ ਕਹਿ ਕੇ ਉਹਨਾਂ ਨੇ ਆਪਣਾ ਘਰ ਦਾ ਮੈਂਬਰ ਇੱਕ ਲਾਇਆ, ਫਿਰ ਉਹ ਪੀ ਜੀ ਆਈ ਲੈ ਕੇ ਜਾਂਦਾ ਰਿਹਾ ਜੀ।
ਹੱਡੀਆਂ ਟੁੱਟੀਆਂ, ਲੱਤ ਉੱਚੀ ਹੋ ਗਈ ਆ, ਬਿਲਕੁਲ ਕੰਮ ਕਰਨ ਜੋਗਾ ਤਾਂ ਹੈ ਹੀ ਨਹੀਂ ਜੇ।
ਫਿਰ ਉਹਨਾਂ ਨਾਲ ਇਲਾਜ ਕੀਤੀ ਗਈ?
ਹੁਣ ਗਣੇਸ਼ ਬੱਬੂ ਜੀ ਆ, ਉਹਨਾਂ ਨਾਲ ਕੀਤੀ ਸੀ ਅਤੇ ਉਹਨਾਂ ਉਹ ਇਲਾਜ ਡੇ ਜੇ ਕਰਾਉਣ, ਬਹੁਤ ਵਧੀਆ ਇਲਾਜ ਹੈ। ਉਹਨਾਂ ਨੇ ਮੁੰਡੇ ਆਪਣੇ ਦੀ ਡਿਊਟੀ ਲਾ ਤੀ ਆ ਪੱਕੀ ਅਤੇ ਉਹ ਚਾਰ ਪੰਜ ਹਾਲੇ ਉੱਥੇ ਚੰਡੀਗੜ੍ਹ ਪੀ ਜੀ ਆਈ ਹਸਪਤਾਲ ਲੈ ਕੇ ਤੁਰ ਗਏ ਨੇ। ਜਿੰਨਾ ਖਰਚਾ ਵਾ ਰੋਟੀ ਦੀ ਕੋ ਖਰਚਾ ਕਰਨ ਦੇ ਜੇ, ਰੋਟੀ ਵੀ ਖਵਾਲਦੇ ਇਹਨਾਂ ਨੂੰ ਜਾਂਦਿਆਂ ਨੂੰ ਅਤੇ ਉੱਥੇ ਲੈ ਕੇ ਜਾਂਦੇ ਜੇ ਅਤੇ ਸਾਰਾ ਹੀ ਉੱਥੇ ਅੱਗੇ ਇਹਨਾਂ ਨੂੰ ਬਹਾਲ ਦਿੰਦੇ ਨੇ ਅਤੇ ਆਪ ਹੀ ਡਾਕਟਰਾਂ ਨੂੰ ਮਿਲ ਮੁਲ ਕੇ ਸਾਰਿਆਂ ਨੂੰ ਜਿੱਥੇ ਵੀ ਫੋਨ ਫਾਨ ਕਰਨਾ ਕਰਕੇ ਅਤੇ ਆਪ ਹੀ ਸਾਰਾ ਕੰਮ ਡੇ ਜੇ ਕਰਾਉਣ।
ਜੀ।
ਹਾਂਜੀ, ਇਹ ਗਣੇਸ਼ ਬੱਬੂ ਜੀ ਆ, ਸਾਡੇ ਘਰ ਦਾ ਖਰਚਾ ਬਹੁਤ ਔਖਾ ਚੱਲਣ ਡਿਆ, ਸੌਦੇ ਪਾ ਪਾਣੀ ਤੋਂ ਵੀ ਔਖੇ ਆ ਅਤੇ ਹੁਣ ਗਣੇਸ਼ ਬੱਬੂ ਜੀ ਜਿਹੜੇ ਆ ਉਹ ਸਾਰਾ ਖਰਚਾ ਡੇ ਕਰ ਕਰਾਉਣ ਡੇ ਨੇ ਅਤੇ ਇਹਨੂੰ ਖੜ ਕੇ ਇਲਾਜ ਡੇ ਕਰਾਉਣ, ਬਹੁਤ ਤੰਗੀ ਸੀ ਜੀ।
ਹਾਂਜੀ। ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਆਮ ਲੋਕਾਂ ਨੂੰ ਵੈਸੇ ਜੇ ਸਾਡੀ ਕੋਈ ਮਦਦ ਕਰ ਸਕਦਾ ਤਾਂ ਕਰ ਸਕਦਾ।
ਜੀ ਹਾਂਜੀ। ਹਾਂਜੀ।
ਗਣੇਸ਼ ਸਿੰਘ ਬੱਬੂ ਦੇ ਨਾਲ ਜੁੜੋ ਅਤੇ ਉਹ ਸਾਡੀ ਮਦਦ ਕਰ ਸਕਦੇ ਅਤੇ ਹੋਰ ਵੀ ਲੋਕਾਂ ਦੀ ਕਰ ਸਕਦੇ, ਪੂਰੇ ਆਪਣੇ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਨੂੰ ਆਹੁੰਦਾ ਵੀ ਜੁੜ ਸਕਦੇ ਹੋ ਤਾਂ ਜੁੜੋ ਉਹਦੇ ਨਾਲ। ਸਾਡੀ ਮਦਦ ਇੰਨੀ ਦੇ ਨੇ ਕਰਦੇ, ਹੋਰ ਵੀ ਕਿਸੇ ਗਰੀਬ ਦੀ, ਤਗੜੇ ਦੀ ਵੀ, ਮਾੜੇ ਦੀ ਵੀ ਕਰ ਸਕਦੇ ਨੇ।
ਮੇਰੇ ਹਸਬੈਂਡ ਦੇ ਸਾਡੀ ਮੈਰਿਜ ਨੂੰ ਚਾਰ ਸਾਲ ਹੋ ਗਏ ਸੀਗੇ। ਉਸ ਤੋਂ ਬਾਅਦ ਇਹ ਮਤਲਬ ਇਸ ਤਰ੍ਹਾਂ ਹੀ ਲੋਕਲ ਹੀ ਕੰਮ ਕਰਦੇ ਸੀਗੇ ਫਾਈਨੈਂਸ ਦਾ। ਉਹਦੇ ਵਿੱਚ ਇਹ ਨਾ ਗੁਰਦਾਸਪੁਰ ਗਏ ਸੀ, ਜਿਹਦੇ ਵਿੱਚ ਇਹਨਾਂ ਦਾ ਇੱਕ ਸੜਕ 'ਤੇ ਐਕਸੀਡੈਂਟ ਹੋ ਗਿਆ। ਉਸ ਤੋਂ ਬਾਅਦ ਇਹਨਾਂ ਦੇ ਵਿਚਾਰਿਆਂ ਦਾ ਕੰਮ ਤਾਂ ਬਿਲਕੁਲ ਬੰਦ ਹੀ ਹੋ ਗਿਆ ਸੀ। ਸਾਡਾ ਬੱਚਾ ਇੱਕ ਤਿੰਨ ਮਹੀਨੇ ਦਾ ਸੀਗਾ।
ਜਦੋਂ ਇੱਕ ਜੱਕ।
ਬਹੁਤ ਹੀ ਜ਼ਿਆਦਾ ਮੁਸ਼ਕਿਲ, ਕਿਉਂਕਿ ਸਾਡੇ ਘਰ ਵਿੱਚ ਹੋਰ ਕੋਈ ਲੇਡੀਜ਼ ਵੀ ਨਹੀਂ ਹੈਗੀ ਜਿਹੜੀ ਮੇਰੇ ਬੱਚੇ ਨੂੰ ਨਾਲ ਸਾਂਭ ਸਕਦੀ, ਅਤੇ ਇਲਾਜ ਕਰਵਾਇਆ ਸੀ ਇਹਨਾਂ ਦਾ। ਹੁਣ ਡੇਢ ਸਾਲ ਹੋ ਗਿਆ ਜੀ, ਇਹਨਾਂ ਦਾ ਇਲਾਜ ਬਿਲਕੁਲ ਸਹੀ ਨਹੀਂ ਹੋਇਆ ਉਸ ਹੋਸਪਿਟਲ ਵਿੱਚ। ਫਿਰ ਇਹਨਾਂ ਦੀ ਹੁਣ ਲੱਤ ਵਿੱਚ ਨਾ ਥੋੜ੍ਹੀ ਮਤਲਬ ਦਰਦ ਹੋਣ ਲੱਗ ਪਈ, ਜਿਸ ਤੋਂ ਬਾਅਦ ਅਸੀਂ ਕਈ ਹੋਸਪਿਟਲਾਂ ਵਿੱਚ ਵਿਖਾਇਆ। ਹੋਸਪਿਟਲ ਵਾਲਿਆਂ ਨੇ ਸਾਨੂੰ ਦੱਸਿਆ ਕਿ ਇਹਨਾਂ ਦਾ ਮਤਲਬ ਇਲਾਜ ਦੁਬਾਰਾ ਫੇਰ ਹੋਣਾ ਵਾ, ਸਰਜਰੀ ਹੋਣੀ ਹੈ ਲੱਤ ਦੀ। ਅਤੇ ਜਦੋਂ ਸਾਨੂੰ ਸਾਰੇ ਜਣੇ ਖਰਚਾ ਦੱਸਦੇ ਸੀ ਤਾਂ ਅਸੀਂ ਚੁੱਪ ਕਰਕੇ ਮਤਲਬ ਘਰ ਆ ਜਾਂਦੇ ਸੀ, ਕਿਉਂਕਿ ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਸੀ। ਆਈਆਂ ਦਿਨੇਸ਼ ਸਿੰਘ ਬੱਬੂ ਜੀ ਜਿਹੜੇ ਨੇ, ਉਹਨਾਂ ਨੇ ਸਾਨੂੰ ਮਤਲਬ ਅਗਲੇ ਦਿਨ ਹੀ ਬੁਲਾ ਲਿਆ ਇਹਨਾਂ ਨੂੰ, ਹਰਪਿੰਦਰ ਸਿੰਘ ਨੂੰ। ਜਦੋਂ ਉਹਨਾਂ ਨੇ ਬੁਲਾਇਆ ਤਾਂ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਕੋਈ ਟੈਨਸ਼ਨ ਨਾ ਲਓ ਵੀ ਅਸੀਂ ਤੁਹਾਡਾ ਸਭ ਕੁਛ ਜਿਹੜਾ ਇਲਾਜ ਉਹ ਫਰੀ ਕਰਵਾਵਾਂਗੇ।
ਅਤੇ ਇਹਨਾਂ ਦਾ ਇਲਾਜ ਹੁਣ ਉਹਨਾਂ ਨੇ ਦੱਸਿਆ ਗਿਆ ਸੀ ਕਿ ਪੀ ਜੀ ਆਈ ਕਰਵਾਉਣਾ, ਅਤੇ ਸਾਡੇ ਕੋਲ ਇੰਨੇ ਜ਼ਿਆਦਾ ਮਤਲਬ ਹੈ ਨਹੀਂ ਸੀ ਪੈਸੇ ਕਿ ਜਿਹੜੇ ਅਸੀਂ ਇਹਨਾਂ ਨੂੰ ਪੀ ਜੀ ਆਈ ਲੈ ਕੇ ਜਾ ਸਕਦੇ। ਜਿਸ ਦਿਨ ਤੋਂ ਅਸੀਂ ਬੱਬੂ ਜੀ ਹੁਣਾਂ ਨੂੰ ਮਿਲੇ ਹਾਂ, ਉਹ ਸਾਨੂੰ ਫਰੀ ਹੀ ਉੱਥੇ ਲੈ ਕੇ ਜਾਂਦੇ ਨੇ। ਟੈਸਟ ਵਗੈਰਾ ਵੀ ਉਹਨਾਂ ਨੇ ਕਰਵਾਏ ਨੇ ਅਤੇ ਇਲਾਜ ਵੱਲੋਂ ਵੀ ਉਹਨਾਂ ਨੇ ਕਹਿ ਦਿੱਤਾ ਹੈ ਕਿ ਅਸੀਂ ਇਹ ਤੁਹਾਡਾ ਇੱਕ ਰੁਪਏ ਦਾ ਖਰਚਾ ਨਹੀਂ ਆਉਣ ਦਿੰਦੇ, ਜਿੰਨਾ ਵੀ ਤਾਂ ਮਤਲਬ ਇਹਨਾਂ ਦਾ ਇਲਾਜ ਵਾਸਤੇ ਪੈਸਾ ਚਾਹੀਦਾ, ਅਸੀਂ ਖੁਦ ਦੇਵਾਂਗੇ।